ਇੱਥੇ ਨੇ ਉਹ ਵੀ ਓਏ।
ਆ ਦੇਸੂ ਆ ਜਰਾ।
ਆ ਜਾਓ ਭੱਜ ਕੇ।
ਹਾਏ ਤੇਰਾ ਨਾਗਨ ਡਾਂਸ, ਮੈਂ ਤੇਰੀ ਦੁਸ਼ਮਣ ਦੁਸ਼ਮਣ।
ਉਹ ਦੁਸ਼ਮਣ
ਅੱਖਾਂ ਜਿਹਾ ਕਾਹਤੋਂ ਚੜੀ ਜਾਂਦਾ ਇਹ?
ਅਰੇ ਬਾਰੀ
ਚੱਕ ਲੈ ਇਹਨੂੰ ਵਿਚਾਰੇ ਨੂੰ, ਚੱਕਰ ਆ ਗਏ।
ਉਹ ਤਾਂ ਹੈ ਕੀ
ਏ ਥਾਣੇ। ਅਰੇ ਵਾਹ।
ਕੀ ਕਹਿੰਦਾ ਇਹ?
ਉਹ ਚੱਕ, ਉਹ ਚੱਕ ਲੋ ਯਾਰ, ਕਹਿੰਦਾ ਛੇ ਲੱਖ ਕਹਿੰਦਾ।
ਕੀ ਲੱਕ? ਇਹ ਤਾਂ ਲੱਕ ਲੱਕ ਕਹੀ ਜਾਂਦਾ ਹੈ।
ਨਾ ਨਾ ਆ ਖਾਈਏ।
ਕੀ ਹੋ? ਓਏ ਕਰੋ, ਗੱਡੀ 'ਚ ਰੱਖੋ, ਗੱਡੀ 'ਚ ਰੱਖੋ।
ਆ ਪਾ ਦੇ ਸੂ ਹੱਥ ਓਏ।
ਮੈਂ ਤਾਂ ਲੱਗਦਾ ਮੀਟ ਮਾਟ ਵਾਲਾ ਖਾ ਗਿਆ ਯਾਰ ਇਹ।
ਨਾ ਨਾ, ਅਰੇ ਵਾਹ, ਪੀਸੇ ਖਾ ਗਿਆ।
ਪਤਾ ਨਹੀਂ ਚਿਕਨਾ ਲੱਕ, ਪਤਾ ਨਹੀਂ ਕਹਿੰਦਾ ਕੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈ। ਠੀਕ ਹੈ ਬਾਈ, ਮੀਟ ਵਾਲਾ ਖਾ ਗਿਆ, ਮੀਟ ਵਾਲਾ ਖਾ ਗਿਆ ਇਹ।
ਆ ਖੋਲੀ ਓਏ, ਖੋਲੀ ਮੁੰਡਿਆ ਓਏ।
ਹਾਂ, ਮੀਟ ਵਾਲਾ ਖਾ ਗਿਆ ਇਹ। ਇਹਦੇ ਵਾਲ ਬੰਦ ਹੋ ਜਾਂਦੇ।
ਉਹ ਟਾਕੀ ਖੋਲੀ ਭੱਜ ਕੇ ਓਏ, ਕਿਹੜਾ ਤੂੰ? ਟਾਕੀ ਖੋਲੀ,
ਤੈਨੂੰ ਵੀਹ ਵਾਰ ਕਿਹਾ ਤਾਂ ਇੰਨਾ ਨਾ ਖਾਇਆ ਕਰ ਮੀਟ, ਝਾੜਤਾ ਜਾਂਦਾ।
ਖੋਲ ਦੇ, ਖੋਲ ਦੇ।
ਲੈ ਓਏ, ਉਧਰ ਦੀ ਹੋ ਜਾ ਗੱਗੀ
ਹਾਏ,
ਗਰਮੀ ਆ।
ਓਏ।
ਗੱਗੀ ਉਧਰ ਦੀ ਹੋ ਜਾ।
ਅਰੇ ਨਾ
ਬਰੌਟੀ ਸਾਹ ਦੇ ਦੇ ਇਹਨੂੰ, ਬਰੌਟੀ ਸਾਹ।
ਆ ਉਧਰ ਦੀ
ਨਾ,
ਖੜ
ਜਾ ਪਹਿਲਾਂ, ਉਧਰ ਦੀ
ਅਰੇ
ਜਾ, ਮੈਂ ਉਧਰ
ਜਾ।
ਵਾਹ, ਪੀਸੇ ਖਾ ਗਿਆ ਰੇ।
ਹਾਏ।
ਯਾਰ इसको ये
ਖੜ ਜਾ।
हाँ।
ਖੜ ਜਾ, ਮੈਂ ਖੋਲਦਾ।
ਆਏ ਹਾਏ, ਲੈ
अरे खींच ले इसने।
ਲੈ ਖਿੱਚ ਮੜਾ ਜਾ।
ਐ ਕਰਦੇ ਸੂ, ਤੂੰ ਆ ਮਾੜਾ ਜਿਹਾ, ਮੈਂ ਤਾਂ ਇਕੱਲੇ ਤੋਂ ਸਾਂਭਦਾ ਨਹੀਂ।
ਆ ਗਿਆ, ਆ ਗਿਆ, ਮੈਂ ਕੋਈ ਨਹੀਂ ਆਇਆ।
ਮੇਰਾ ਪਤਲਾ ਦਿਲ ਹੈ।
ਬਹਿ ਜਾਓ, ਬਹਿ ਜਾਓ, ਜਲਦੀ ਬਹਿ ਜਾਓ।
ਹਾਏ ਹਾਏ, ਸਿਰਾਂ ਦੇ ਸਾਈਆਂ, ਕੀ ਕਰ ਲਿਆ ਮੈਂ? ਇੱਧਰ ਦੀ ਆ ਜਾ, ਇੱਧਰ ਦੀ, ਇੱਧਰ ਦੀ ਆ ਜਾ। ਹਾਏ, ਬੜਾ ਮਾਰ ਪਾਸਾ, ਬੰਦੇ ਹੋਣਗੇ।
ਮਕਦਿਆ ਨਹੀਂ ਭਾਈ,
ਪਾਸਾ ਮਾਰ, ਪਾਸਾ ਮਾਰ ਲੈ।
ਤਾਏ ਪਾਸਾ ਮਾਰ ਲੈ ਮੜਾ ਜਾ।
ਕਿੱਥੇ ਪਾਸੇ ਪਾਸੇ ਕਿੱਥੇ?
ਮਕਦਿਆ ਨਹੀਂ।
ਐ ਕਰ, ਆ ਤੂੰ ਵੀ ਆ ਜਾ, ਤੂੰ ਵੀ ਆ ਜਾ। ਹੋਰ ਚਲੋ ਚਲੋ, ਚੱਲ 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 ਬਈ, ਚੱਲ ਚੱਲ।
ਚਲੋ ਚਲੋ, ਚੱਲੀਏ ਬਈ, ਚੱਲੀਏ।
ਅਰੇ ਮਕਦਿਆ
ਹੈ ਹਾਂ ਮਕਤਾ ਉਹ ਤਾਂ ਇੱਥੇ ਕੀ ਕਰਦਾ?
ਹੈ
ਉਲਟੀ ਆਉਂਦੀ ਹੈਗੀ ਹੈ।
ਉਹ ਕੀ
ਓਏ ਤਾਂ ਯਾਰ, ਮੈਨੂੰ ਲੱਗਦਾ ਉਲਟੀ ਅਲਟੀ ਕਰਕੇ ਆਊਗਾ ਯਾਰ।
ਇਹਦਾ ਸਾਲਾ ਬੰਦਾ ਬਾਅਦ ਚ ਵੀ ਆਜੂ। ਚਲ ਆਪਾਂ ਚੱਲੀਏ ਯਾਰ।
ਚੱਲ ਐ ਕਰ, ਚੱਲ ਠੀਕ ਆ, ਤਾਂ ਆਦੀ ਬਾਗ ਜਾ ਫਿਰ।
ਆਹੋ, ਚੱਲ ਗਏ ਨਾ, ਹੱਥ ਦੇ ਕੇ ਆਜੂ।
ਹਾਂ, ਉਹ ਤਾਂ ਬੋਲਦਾ ਨਹੀਂ ਬਾਈ, ਇਹ ਤਾਂ ਚੱਲੋ ਯਾਰ, ਇਹ ਤਾਂ ਉਤਰੋ ਯਾਰ। ਨਹੀਂ ਯਾਰ, ਇਹ ਤਾਂ ਬੋਲਦਾ ਵੀ ਨਹੀਂ, ਸਾਰੀ ਆਉਂਦੀ ਐ।
ਥੱਲੇ ਉਤਰ ਲਿਓ, ਥੱਲੇ ਉਤਰੋ ਯਾਰ। ਜਿਹਨੂੰ ਲੈ ਕੇ ਜਾਣਾ ਪਤੰਦਰ, ਉਹਦੇ ਥੱਲੇ ਰੱਖ ਲਿਆ ਆਪਾਂ।
ਓਏ ਆ, ਅੰਦਰ ਧਰੋ ਯਾਰ ਇਹਨੂੰ ਦੁਬਾਰੋਂ। ਇਹ ਡਿੱਗ ਕਾ ਤੂੰ ਗਿਆ?
ਚਕਾਓ ਯਾਰ ਤਾਇਆ, ਬੜਾ ਚਕਾਓ।
ਮੈਂ ਇਹਨੂੰ ਸੀਟ ਤੇ ਬਿਠਾਇਆ ਸੀਗਾ, ਤੂੰ ਕਹਿ ਦੇਗਾ ਬਾਹਰੇ ਕਾ ਤੂੰ ਆ ਗਿਆ ਤੂੰ?
ਇਹਨੂੰ ਦੁਬਾਰਾ ਧਰ ਲਓ ਮੇਰੇ ਜਾ ਕੇ, ਕੀ ਗੱਲ ਹੈ?
ਹੈਂ, ਆ ਲੈ ਪਰ ਹੱਥ ਯਾਰ ਮਾੜਾ ਜਿਹਾ।
ਹੈਲੋ,
ਪਰਸੂ ਇਹ ਤਾਂ ਆਪ।
ਨਹੀਂ ਨਹੀਂ, ਆਪਾਂ ਗੱਡੀ ਚਲਾਉਣ ਲਾ ਦਈਏ ਯਾਰ।
ਓਹੋ,
ਐ ਐ
ਇਹ ਲੋਕ ਨਹੀਂ ਹੋ ਗਈ ਇਹ।
ਪਰਾਂ ਨੂੰ ਹੋ ਜਾ ਮੜਾ ਜਾ।
ਲੈ ਤਾਏ,
ਟਾਕੀ ਖੋਲ ਓਏ।
ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਟਾਕੀ ਖੋਲ ਦੋ, ਲੈ ਤਾਏ।
ਇਹ
ਉਹ ਕਹਾਂ ਭੈਣ ਦਾ ਪਤੇ ਉਹ ਵੀ ਟੈਟ ਹੋਇਆ ਬੈਠਾ ਹੈ।
ਹੋਰ ਬਸ ਤੂੰ ਲੈ
ਲੈ ਵੇ ਪਰਸੂ, ਖਿੱਚ ਇਧਰੋਂ।
ਪਰਸੂ ਓਏ,
ਮੇਰੇ ਸਾਲ ਦੇ ਸਾਰੀ ਟਾਈਟ ਹੋਏ ਫਿਰਦੇ ਨੇ। ਆ ਖਿੱਚ ਇਧਰੋਂ।
ਓ ਪਰਸੂ
ਲੈ ਵਾੜਾ, ਫੜ ਫੜ ਫੜ।
ਗੱਗੀ ਉਧਰ ਦੀ ਮੈਂ ਜਾਣਾ ਓਏ, ਮੈਂ ਜਾਣਾ ਉਧਰ ਦੀ।
ਹੈਂ, ਚੱਲ ਬਸ ਠੀਕ ਆ, ਠੀਕ ਆ, ਆ ਗੰਢ ਗੰਢ ਹੋਇਆ ਬਣ ਗਿਆ।
ਹਾਂ ਠੀਕ ਆ, ਠੀਕ ਆ, ਬਹਿ ਜਾਓ ਕਰਾ।
ਬਸ ਚੱਲ ਬਾਈ, ਤੂੰ ਉਧਰ ਦੀ ਚੱਲ। ਬਸ ਮੈਂ ਤਾਂ ਸੋਫਾ ਬਣ ਕੇ ਸੋਫੇ ਤੇ ਬਹਿ ਜਾਊਂਗਾ ਬਸ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮਾੜਾ ਹੋਈ ਹੋਈ ਉਧਰ ਜੇ ਨੂੰ, ਹੋਈ ਉਧਰ ਜੇ ਨੂੰ ਖੜ ਜਾ।
ਸੈੱਟ ਜੇ ਹੋ ਗਏ, ਬਹਿ ਜਾਓ।
ਐ ਕਰ ਯਾਰ, ਖੜ ਜਾ, ਮੈਂ ਉਧਰ ਦੀ ਆਉਣਾ, ਉਧਰ ਨਹੀਂ ਆਉਣਾ, ਮੈਂ ਉਧਰ ਨਹੀਂ ਆਉਣਾ।
ਇਹ ਜਾ ਟਾਕੀ ਤੇ ਲਾ ਦੇ।
ਕੋਈ ਨਾ ਕੋਈ ਨਾ, ਮਾਰ ਪਾਸਾ ਓਏ, ਮਾਰ ਪਾਸਾ।
ਨਾ, ਟਾਕੀ ਵੀ ਨਹੀਂ ਲੱਗਦੀ ਪਤੰਦਰੋ।
ਕੋਈ ਨਾ, ਕੋਈ ਨਾ, ਕੋਈ ਨਾ, ਮਾਰ ਪਾਸਾ, ਮਾਰ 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 ਪਾਸਾ ਮਾਰ। ਵਧੀਆ, ਆ ਗਏ, ਆ ਗਏ, ਆ ਗਏ, ਆ ਗਏ, ਬਸ ਸਾਰੇ ਆ ਗਏ, ਆ ਗਏ। ਏਡੀ ਕੀ ਗੱਲ ਹੁੰਦੀ ਐ? ਲੈ ਆ ਗਏ। ਚੱਲ ਚੱਲ ਚੱਲ, ਮਾਰ ਪਾਸਾ ਬਸ। ਉਹਦਾ ਆ ਗਏ, ਆ ਤਾਂ ਗਏ ਸਾਰੇ, ਤਾਂ ਫਿੱਟ ਆ ਗਏ ਸਾਰੇ,
ਅਰੇ ਟਾਕੀ ਤੇ ਲਾ। ਅਰੇ ਬਾਪ
ਓਹੋ,
ਸਾਰੇ ਫਿੱਟ ਆ ਗਏ ਸਾਰੇ।
ਮੇਰੇ ਅਰਕੇ
ਓਏ ਹੋ, ਇਹਦਾ ਕੀ ਕਰੀਏ ਯਾਰ?
ਉਹ ਫੇਰ ਸਿੱਟ ਲਿਆ ਯਾਰ।
ਇਹ ਨਹੀਂ ਸਾਹ ਵਿੱਚ ਹੁੰਦਾ ਯਾਰ।
ਤਾਏ ਕੀ ਹੋ ਰਿਹਾ ਯਾਰ? ਤੇਰੇ ਉਹੀ ਫੁੱਦੂ ਗੱਲਾਂ ਕਰੀ ਜਾਂਦਾ।
ਕੱਲੇ ਨਹੀਂ ਗਦੀ ਗੇੜ ਪਾ।
ਟਾਕੀ 'ਚ ਮੂੰਹ ਇੱਥੇ ਉਲਟੀ ਕਰੇਗਾ ਹੁਣ, ਉਰੇ ਉਲਟੀ ਕਰੂਗਾ, ਲੈ ਦੇਖੀ ਯਾਰ।